ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘੱਟ ਗਿਣਤੀਆਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਘੱਟ ਗਿਣਤੀਆਂ ਨਾਲ ਧੱਕੇ।
ਹਾਂਜੀ ਰੰਧਾਵਾ ਸਾਹਿਬ ਜੀ।
ਅੱਜ ਅਸੀਂ ਸੈਂਟਰ ਕਮੇਟੀ ਦੀ ਫੈਸਲੇ ਮੁਤਾਬਕ ਪੂਰੇ ਦੇਸ਼ ਦੇ ਅੰਦਰ ਅੱਜ ਪੂਤਲੇ ਫੂਕ ਰਹੇ ਹਾਂ। ਇਹ ਪੂਤਲਿਆਂ ਦਾ ਮੁੱਖ ਕਾਰਨ ਹੈ ਜਿਹੜੀ ਸੈਂਟਰ ਦੇ ਵਿੱਚ ਸਰਕਾਰ ਰਾਜ ਭਾਗ ਕਰ ਰਹੀ ਆ, ਬੀਜੇਪੀ ਦੀ ਸਰਕਾਰ, ਜਿਹਦੇ ਪਿੱਛੇ ਆਰਐਸਐਸ ਕੰਮ ਰਹੀ ਆ। ਪੂਰੇ ਦੇਸ਼ ਦੇ ਅੰਦਰ ਨਫ਼ਰਤ ਫੈਲਾ ਕੇ, ਨਫ਼ਰਤ ਭਰ ਕੇ, ਘੱਟ ਗਿਣਤੀਆਂ ਤੇ ਹਮਲੇ ਕਰਕੇ ਉਹ ਆਪਣਾ ਰਾਜ ਭਾਗ ਦੀ ਉਮਰ ਲੰਬੀ ਕਰਨੇ ਚਾਹੁੰਦੇ ਆ। ਪਿਛਲੇ ਦਿਨੀਂ ਜਿਹੜੀ ਘਟਨਾ ਵਾਪਰੀ ਆ, ਜਿਹੜੀ ਸਾਡੇ ਭਾਰਤ ਦੇਸ਼ ਦੀ ਅਦਾਲਤ ਆ, ਜਿਹੜੀ ਸਭ ਤੋਂ ਸੁਪਰੀਮ ਅਸੀਂ ਮੰਨਦੇ ਆ, ਉਹਦੇ ਅੰਦਰ ਜੱਜ ਸਾਹਿਬ ਤੇ ਉੱਥੋਂ ਦੇ ਇੱਕ ਹਿੰਦੂਵਾਦੀ ਵਕੀਲ ਨੇ ਭਰੀ ਅਦਾਲਤ ਦੇ ਵਿੱਚ ਜੁੱਤੀ ਸਿੱਟ ਕੇ ਅਪਮਾਨ ਕੀਤਾ। ਉੱਥੇ ਨੋਟਿਸ ਲਿਆ ਪਾਰਟੀ ਨੇ। ਇਹ ਘਟਨਾਵਾਂ ਕੱਲੀਆਂ ਮਹਾਰਾਸ਼ਟਰ ਜਾਂ ਦਿੱਲੀ ਦੇ ਅੰਦਰ ਨਹੀਂ, ਪੂਰੇ ਦੇਸ਼ ਦੇ ਅੰਦਰ ਵਾਪਰ ਰਹੀਆਂ। ਉਹਨਾਂ ਦੀ ਰੋਕਥਾਮ ਕਰਨ ਦੇ ਲਈ, ਲੋਕਾਂ ਨੂੰ ਜਾਗਰਤ ਕਰਨ ਲਈ, ਆਪਸੀ ਭਾਈਚਾਰਾ ਜਿਹੜਾ ਬਣਾਈ ਰੱਖਣ ਦੇ ਲਈ ਅੱਜ ਅਸੀਂ ਰੋਸ ਵਜੋਂ ਇਹ ਪਿੰਡਾਂ ਦੇ ਅੰਦਰ, ਕਸਬਿਆਂ ਦੇ ਅੰਦਰ, ਸ਼ਹਿਰਾਂ ਦੇ ਅੰਦਰ ਜਿਹੜੇ ਪੂਤਲੇ ਫੂਕ ਕੇ ਆਪਣਾ ਰੋਸ ਦਾ ਇਜ਼ਹਾਰ ਕਰ ਰਹੇ ਹਾਂ ਕਿ ਲੋਕਾਂ ਦੇ ਆਪਸ ਵਿੱਚ ਹੀ ਜਿਹੜਾ ਭਾਈਚਾਰਕ ਸਾਂਝ ਆ ਉਹਨੂੰ ਨਾ ਤੋੜਿਆ ਜਾਵੇ, ਰਾਜਨੀਤੀ ਜਿਹੜੀ ਆ ਨਫ਼ਰਤ ਦੀ ਨਾ ਕੀਤੀ ਜਾਵੇ, ਮੁੱਦਿਆਂ ਦੇ ਆਧਾਰ ਤੇ ਕੀਤੀ ਜਾਵੇ, ਲੋਕਾਂ ਦੇ ਪੱਖ ਦੀ ਰਾਜਨੀਤੀ ਕੀਤੀ ਜਾਵੇ। ਇਸ ਕਰਕੇ ਅੱਜ ਅਸੀਂ ਰੁੜਕਾ ਕਲਾਂ ਦੇ ਅੰਦਰ ਵੀ ਇਹ ਆਪਣਾ ਪੁਤਲਾ ਫੂਕ ਕੇ ਆਰਐਮਪੀਆਈ ਵੱਲੋਂ ਅਸੀਂ ਜਿਹੜਾ ਰੋਸ ਜਿਹੜਾ ਕੀਤਾ, ਸੈਂਟਰ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਪਿੰਡਾਂ ਦੇ ਅੰਦਰ ਜਿਹੜੇ ਵਸਦੇ ਲੋਕ ਆ, ਘੱਟ ਗਿਣਤੀ ਲੋਕ ਆ, ਉਹਨਾਂ ਦੀ ਰਾਖੀ ਜਿਹੜੀ ਆ ਆਰਐਮਪੀਆਈ ਜਿਹੜੀ ਲਗਾਤਾਰ ਕਰੂਗੀ ਤੇ ਉਹਨਾਂ ਦਾ ਭਾਈਚਾਰਾ ਜਿਹੜਾ ਬਣਾ ਕੇ ਰੱਖੂਗੀ। ਇਸ ਕਰਕੇ ਅੱਜ ਅਸੀਂ ਰੋਸ ਵਜੋਂ ਜਿਹੜਾ ਰੁੜਕਾ ਕਲਾਂ ਦੇ ਅੰਦਰ ਪੁਤਲਾ ਫੂਕਿਆ ਤੇ ਸੈਂਟਰ ਦੀ ਸਰਕਾਰ ਦੇ ਤੇ ਆਰਐਸਐਸ ਨੀਤੀਆਂ ਦੇ ਖਿਲਾਫ।
ਕਰਨ ਵਾਲੀ ਆਰਐਸਐਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਰਐਸਐਸ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।